ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੇ ਐਸਡੀਐਮ ਤਰਸੇਮ ਕੁਮਾਰ ਅਤੇ ਲਾਇਨ ਕਲੱਬ ਗੋਲਡ ਦੇ ਪ੍ਰਧਾਨ ਜੈਪੀ ਗਰਗ ਅਤੇ ਟ੍ਰੈਫਿਕ ਪੁਲਿਸ ਮੁਖੀ ਸੇਵਕ ਸਿੰਘ ਵੱਲੋਂ ਠੰਡ ਅਤੇ ਧੁੰਦ ਨੂੰ ਦੇਖਦਿਆਂ ਵਾਹਨਾਂ ਤੇ ਰਿਫਲੈਕਟਰ ਲਗਾਏ ਗਏ। ਇਸ ਮੌਕੇ ਐਸਡੀਐਮ ਸਮਾਣਾ ਨੇ ਕਿਹਾ ਕਿ ਲਾਇਨ ਕਲੱਬ ਗੋਲਡ ਦੇ ਪ੍ਰਧਾਨ ਜੇਪੀ ਗਰਗ ਵੱਲੋਂ ਕੀਤਾ ਗਿਆ ਉਪਰਾਲਾ ਬਹੁਤ ਸ਼ਲਾਘਾਯੋਗ ਹੈ। ਕਲੱਬ ਵੱਲੋਂ 500 ਦੇ ਕਰੀਬ ਵਾਹਨਾਂ ਤੇ ਰਿਫਲੈਕਟਰ ਲਗਾਏ ਜਾਣਗੇ। ਇਸ ਮੌਕੇ ਐਸਡੀਐਮ ਵੱਲੋਂ ਸਮਾਣਾ ਦੇ ਲੋਕਾਂ ਨੂੰ ਮੀਡੀਆ ਰਾਹੀਂ ਅਪੀਲ ਕੀਤੀ ਗਈ ਕਿ ਉਹ ਆਪਣੇ ਵਾਹਨ ਸੜਕ ਦੇ ਆਲੇ ਦੁਆਲੇ ਨਾ ਖੜ੍ਹੇ ਕਰਨ, ਨਹੀਂ ਤਾਂ ਉਹਨਾਂ ਦੇ ਆਨਲਾਈਨ ਚਲਾਨ ਕੱਟੇ ਜਾਣਗੇ। ਇਸ ਮੌਕੇ ਲਾਇਨ ਕਲੱਬ ਗੋਲਡ ਦੇ ਪ੍ਰਧਾਨ ਜੇਪੀ ਗਰਗ ਨੇ ਕਿਹਾ ਕਿ ਪੰਜਾਬ ਵਿੱਚ ਐਕਸੀਡੈਂਟ ਨਾਲ ਮੌਤਾਂ 'ਚ ਵਾਧਾ ਹੋ ਰਿਹਾ ਹੈ, ਲੋੜ ਹੈ ਸੰਸਥਾ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਹਾਂਜੀ, ਤੇ ਦੇਖੋ।
ਆਪਣੇ ਬਾਬੜਾ ਲੈ। ਦੇਖਿਓ ਓਏ।
ਸਰ, ਇੱਧਰ।
ਜੇਪੀ। ਪਿੱਛੇ, ਪਿੱਛੇ ਹੱਥ ਓਏ। ਮੈਂ ਪਿੱਛੇ ਕਰ ਲਾ।
ਪਿੱਛੇ ਜੀ ਫੋਟੋ ਹੋਣੀ ਹੈ। ਹਾਂ, ਇੱਥੇ।
ਵਧੀਆ ਰਗੜੇ ਦਾ ਆਈ ਓਏ। ਆ ਰਗੜੇ ਜਾਓ ਕੋਈ।
ਲਾਇਨਸ ਕਲੱਬ ਸਮਾਣਾ ਗੋਲਡ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਭਗ 1000 ਰਿਫਲੈਕਟਰ ਜਿਹੜਾ ਟ੍ਰੈਫਿਕ ਜਿਹੜਾ ਮਾਹ ਚੱਲ ਰਿਹਾ ਹੈ, ਮਤਲਬ ਮੈਂ ਤਾਂ ਈਵਨ ਲੋਕਾਂ ਨੂੰ ਕਹੂੰਗਾ ਕਿ ਟ੍ਰੈਫਿਕ ਸਪਤਾਹ ਜਾਂ ਪੰਦਰਵਾੜਾ ਜਾਂ ਮਾਹ ਨਹੀਂ ਚੱਲਣਾ ਚਾਹੀਦਾ, ਇਹ ਸਾਰਾ ਸਾਲ ਚੱਲਣਾ ਚਾਹੀਦਾ ਹੈ, ਕਿਉਂਕਿ ਸਾਡੀ ਛੋਟੀ ਛੋਟੀ ਕੋਸ਼ਿਸ਼ਾਂ ਨਾਲ ਬੜੀ ਕੀਮਤੀ ਜਾਨਾਂ ਬਚ ਸਕਦੀਆਂ ਨੇ। ਅੰਕੜਿਆਂ ਅਨੁਸਾਰ ਮਤਲਬ ਭਾਰਤ 'ਚ 400 ਮੌਤ ਜਿਹੜੀ ਐਕਸੀਡੈਂਟ ਨਾਲ ਰੋਜ਼ ਹੋ ਰਹੀ ਹੈ ਡੇਲੀ, ਤਾਂ ਜੇ ਅਸੀਂ ਛੋਟੇ ਛੋਟੇ ਉਪਰਾਲੇ ਕਰਾਂਗੇ ਤਾਂ ਇਹ ਐਕਸੀਡੈਂਟ ਅਸੀਂ ਬਚਾ ਸਕਦੇ ਹਾਂ। ਮਤਲਬ ਲੋਕਾਂ ਨੂੰ ਚਾਹੀਦਾ ਕਿ ਕਿਤੇ ਵੀ ਮੰਨ ਲਓ ਕੋਈ ਲੱਗਦਾ ਕਿ ਜਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਚਾਹੇ ਉੱਥੇ ਰਿਫਲੈਕਟਰ ਲਗਾਉਣ ਜਾਂ ਰੇਡੀਅਮ ਟੇਪ ਲਗਾ ਦੇਣ, ਚਾਹੇ ਉਹ ਲਗਾਉਂਦੇ ਰਹਿਣਾ ਚਾਹੀਦਾ ਹੈ।
ਲਾਇਨਸ ਕਲੱਬ ਗੋਲਡ ਵੱਲੋਂ ਲਾਇਆ ਗਿਆ ਹੈ।
ਹਾਂਜੀ, ਇਹ ਮਾਣਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਤੇ ਮਾਣਯੋਗ ਐਸਡੀਐਮ ਸਾਹਿਬ ਸਮਾਣਾ ਪਹੁੰਚੇ ਨੇ ਜੀ, ਤੇ ਮੈਂ ਬਹੁਤ ਧੰਨਵਾਦੀ ਹਾਂ ਜੀ ਆਪਣਾ ਲਾਇਨਸ ਕਲੱਬ ਗੋਲਡ ਦਾ ਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਜੀ, ਤੇ ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤੁਸੀਂ ਪਹੁੰਚੇ ਹੋ ਜੀ, ਲੋਕਾਂ ਨੂੰ ਜਾਗਰੂਕ ਕਰ ਰਹੇ ਆ ਜੀ ਧੁੰਦ ਸੰਬੰਧੀ, ਐਕਸੀਡੈਂਟਾਂ ਤੋਂ ਬਚਿਆ ਜਾਵੇ, ਤਾਂ ਹੀ ਤੇ ਟੇਪਾਂ ਲਾਉਣ ਵੱਧ ਤੋਂ ਵੱਧ। ਸਾਡੇ ਤੋਂ ਇੱਥੋਂ ਹਾਸਲ ਵੀ ਕਰ ਸਕਦੇ ਨੇ, ਦਫ਼ਤਰ ਵੀ ਪਈਆਂ ਨੇ, ਇਹਨਾਂ ਨੇ ਜਮ੍ਹਾਂ ਕਰਵਾਤੀਆਂ ਇੱਥੇ ਜੀ ਕੁਝ। ਤੇ ਅਸੀਂ ਵੀ ਹੈ ਜੀ ਵੀ ਜਿਵੇਂ ਜਾਮ ਲੱਗਦਾ ਬਹੁਤ ਜ਼ਿਆਦਾ ਤਾਂ ਆਪਣੀ ਗੱਡੀਆਂ ਤਰੀਕੇ ਨਾਲ ਲਾਉਣ ਜੀ, ਤਾਂ ਕਿ ਚਲਾਨਾਂ ਤੋਂ ਵੀ ਉਹਨਾਂ ਤੋਂ ਬਚਿਆ ਜਾ ਸਕੇ, ਨਹੀਂ ਫਿਰ ਚਲਾਨ ਤਾਂ ਹੁੰਦੇ ਹੀ ਨੇ ਸਰ, ਤੁਹਾਨੂੰ ਪਤਾ ਹੀ ਹੈ ਜੀ।
ਮੀਡੀਆ ਦਾ ਬਹੁਤ ਸਾਰਥਕ ਰੋਲ ਰਹੇਗਾ ਜੀ। ਮੇਰੀ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਜਾਗਰੂਕ ਕਰੋ।
ਕੀ ਕਹਿਣਾ ਚਾਹੁੰਦੇ, ਰਿਫਲੈਕਟਰ ਜਿਹੜੇ ਲਾਏ ਆ?
ਅਸੀਂ ਲਾਇਨਸ ਕਲੱਬ ਸਮਾਣਾ ਗੋਲਡ ਵੱਲੋਂ ਹਰ ਸਾਲ ਟ੍ਰੈਫਿਕ ਜੋ ਮਾਹ ਮਨਾਇਆ ਜਾਂਦਾ, ਉਹਦੇ ਵਿੱਚ ਪਾਰਟੀਸਪੇਟ ਕਰਦੇ ਹਾਂ। ਹਰ ਸਾਲ ਅਸੀਂ ਵੱਧ ਤੋਂ ਵੱਧ ਰਿਫਲੈਕਟਰ ਤੇ ਇਸ ਵਾਰ ਉਪਰਾਲਾ ਇਸ ਤੋਂ ਇਲਾਵਾ ਜੋ ਰੇਡੀਅਮ ਟੇਪ ਆ, ਉਹ ਵੀ ਲਗਾਉਣ ਦਾ ਅਸੀਂ ਉਪਰਾਲਾ ਕਰ ਰਹੇ ਹਾਂ। ਸਾਡੀ ਐਜ ਮੈਂ ਸਾਡੇ ਵਕੀਲ ਭਾਈਚਾਰੇ ਵੱਲੋਂ ਵੀ, ਹੋਰ ਵੀ ਲੋਕਾਂ ਨੂੰ ਬਹੁਤ ਅਪੀਲ ਕਰਦਾ, ਸਾਡੇ ਸ਼ਹਿਰ ਨੂੰ ਜੇ ਤੁਸੀਂ ਟ੍ਰੈਫਿਕ ਤੋਂ ਮੁਕਤ ਰੱਖਣਾ, ਘੱਟੋ ਘੱਟ ਆਪਣੀ ਕਾਰ, ਸਕੂਟਰ, ਮੋਟਰਸਾਈਕਲ ਸੜਕ ਤੇ ਕਿਤੇ ਵੀ ਬਾਜ਼ਾਰ ਦੇ ਵਿੱਚ ਨਾ ਖੜਾਓ। ਪ੍ਰੋਪਰ ਪਾਰਕਿੰਗ ਦੇਖ ਕੇ ਪਾਰਕਿੰਗ ਕਰੋ ਉਸ ਦੀ, ਤਾਂ ਜੋ ਟ੍ਰੈਫਿਕ ਦੇ ਨਿਯਮਾਂ ਦੀ ਵੀ ਆਪਾਂ ਪਾਲਣਾ ਕਰ ਸਕੀਏ ਤੇ ਚਲਾਨ ਤੋਂ ਵੀ ਬਚ ਸਕੀਏ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਤੋਂ ਬਚਾ ਸਕੀਏ, ਜੋ ਟ੍ਰੈਫਿਕ ਕਰਕੇ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ।
ਲਾਇਨਸ ਕਲੱਬ ਗੋਲਡ ਵੱਲੋਂ ਰਿਫਲੈਕਟਰ ਪਾਣਾ ਲਾ ਰਹੇ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ, ਇਸ ਤਰ੍ਹਾਂ ਜੀ, ਟ੍ਰੈਫਿਕ ਪੁਲਿਸ ਸਮਾਣਾ ਤੇ ਲਾਇਨਜ਼ ਕਲੱਬ ਜਿਹੜਾ ਗੋਲਡ ਹੈਗਾ, ਇਹਨਾਂ ਦੇ ਉਪਰਾਲੇ ਸਦਕਾ ਅੱਜ ਜਿਹੜੇ ਅਸੀਂ ਜਿਹੜਾ ਮਹੀਨਾ ਚੱਲ ਰਿਹਾ ਸੜਕ ਸੁਰੱਖਿਆ ਮਾਹ, ਉਹਦੇ ਤਹਿਤ ਅਸੀਂ ਰਿਫਲੈਕਟਰ ਲਾਏ ਨੇ ਜੀ, ਤਾਂ ਕਿਉਂਕਿ ਧੁੰਦ ਦਾ ਟਾਈਮ ਹੈਗਾ, ਕਈ ਵਾਰੀ ਪਤਾ ਨਹੀਂ ਲੱਗਦਾ ਵੀ ਅੱਗੇ ਕਿਹੜਾ ਵਹੀਕਲ ਜਾ ਰਿਹਾ, ਤੇ ਅਜਿਹੇ ਉਪਰਾਲਿਆਂ ਨਾਲ ਜਿਹੜਾ ਹੈਗਾ ਉਹ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਬਚਣਗੀਆਂ ਜੀ। ਤੇ ਬਹੁਤ ਵੱਡਾ ਉਪਰਾਲਾ ਹੈਗਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੈਗਾ ਟ੍ਰੈਫਿਕ ਪੁਲਿਸ ਸਮਾਣਾ ਦਾ ਤੇ ਜਿਹੜੇ ਲਾਇਨਜ਼ ਕਲੱਬ ਗੋਲਡ ਵਾਲੇ ਜਿਹੜਾ ਹੈਗਾ ਇਹਨਾਂ ਦਾ ਧੰਨਵਾਦ ਕਰਦਾ। ਨਾਲ ਮੈਂ ਬੇਨਤੀ ਵੀ ਕਰਦਾ ਸਮਾਣਾ ਸ਼ਹਿਰ ਵਾਸੀਆਂ ਦੇ ਵੀ, ਹੁਣ ਵੀ ਮੈਂ ਆਇਆ ਤਾਂ ਲੋਕ ਜਿਹੜੇ ਹੈਗੇ ਨੇ ਰਸਤੇ 'ਚ ਹੀ ਗੱਡੀਆਂ ਲਾ ਕੇ ਚਲੇ ਜਾਂਦੇ। ਦੇਖੋ, ਫਿਰ ਤੁਸੀਂ ਸਮਾਣਾ ਵਾਸੀ ਉਲਾਂਭਾ ਦੇਣਗੇ ਵੀ ਸਾਡੇ ਚਲਾਨ ਹੋ ਰਹੇ ਨੇ, ਤੇ ਆਪਣੇ ਆਪ ਹੀ ਸਮਝਣ ਵੀ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦਾ। ਸਮਾਣਾ ਦਾ ਬਣਤਰ ਇਸ ਤਰ੍ਹਾਂ ਦੀ ਹੈਗੀ ਆ ਵੀ ਸੜਕਾਂ ਗਲੀਆਂ ਥੋੜ੍ਹੀਆਂ ਭੀੜੀਆਂ ਨੇ, ਤੇ ਪ੍ਰਸ਼ਾਸਨ ਦਾ, ਟ੍ਰੈਫਿਕ ਪੁਲਿਸ ਦਾ ਸਾਥ ਦਿਓ। ਅਸੀਂ ਸਾਰੇ ਰਲ ਕੇ ਹੀ ਇਸ ਸਮੱਸਿਆ ਤੇ ਹੱਲ ਪਾਸ ਜਿਹੜਾ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਮੇਰੀ ਅਪੀਲ ਹੈ, ਬਾਅਦ 'ਚ ਕੋਈ ਉਲਾਂਭਾ ਇਹ ਨਾ ਦੇਵੇ ਵੀ ਸਾਡਾ ਚਲਾਨ, ਕਿਉਂਕਿ ਮੈਂ ਵੀ ਹੁਣ ਗੱਡੀ ਚਲਾਨ ਬੁੱਕ ਰੱਖੀ ਵੀ ਹੈਗੀ ਆ, ਤੇ ਹੁਣ ਜੇ ਕੋਈ ਨਹੀਂ ਸਮਝੇਗਾ ਤਾਂ ਫਿਰ ਉਹਦੇ ਜਿਹੜੇ ਨਿਯਮਾਂ ਅਨੁਸਾਰ ਚਲਾਨ ਕੱਟੇ ਜਾਣਗੇ।